ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਹਰ ਸਾਲ ਬਖਤਗੜ੍ਹ ਦੇ ਅੱਡੇ ਤੇ ਲੰਗਰ ਲਾਉਂਦੇ ਹੋ ਜੀ।
ਪਹਿਲਾਂ ਤਾਂ ਜੀ ਅਜੇ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਕਵਰੇਜ ਦੇ ਲਈ ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਜੋ ਸਾਡਾ ਲੰਗਰ ਹੈ ਜੀ, ਹਰ ਸਾਲ ਅਸੀਂ ਮਾਘੀ ਦੇ ਮੌਕੇ ਤੇ ਲਾਉਂਦੇ ਸੀ ਪਹਿਲਾਂ, ਤੇ ਮਾਘੀ ਤੇ ਲੰਗਰ ਬਹੁਤ ਹੋਣ ਕਰਕੇ ਫਿਰ ਅਸੀਂ ਇਸ ਵਾਰ ਪ੍ਰੋਗਰਾਮ ਬਦਲਿਆ ਵੀ ਇਹ ਲੰਗਰ ਮਾਘੀ ਨੂੰ ਬਹੁਤ ਹੁੰਦੇ ਆ ਤੇ ਮਾਘੀ ਤੋਂ ਬਾਅਦ ਚਲਾਈਏ, ਕਿਉਂਕਿ ਆਪਾਂ ਸੇਵਾ ਲਈ ਲੰਗਰ ਲਾਉਣਾ ਹੈ, ਜਿੰਨੀ ਸੰਗਤ ਛਕੂ ਆਪਾਂ ਨੂੰ ਓਨਾ ਹੀ ਵਧੀਆ ਮਹਿਸੂਸ ਹੁੰਦਾ ਵੀ ਸੰਗਤ ਵੱਧ ਤੋਂ ਵੱਧ ਲੰਗਰ ਛਕੇ। ਇਸ ਕਰਕੇ ਅਸੀਂ ਹੁਣ ਮਾਘੀ ਤੋਂ ਬਾਅਦ ਇਹ ਜੋ ਲੰਗਰ ਦੀ ਤਰੀਕ ਰੱਖੀ ਹੈ 16 ਤਰੀਕ, ਹਰ ਸਾਲ ਅਸੀਂ ਇਹ 16 ਤਰੀਕ ਨੂੰ ਲੰਗਰ ਲਾਇਆ ਕਰਾਂਗੇ। ਸਾਨੂੰ ਸਹਿਯੋਗ ਬਹੁਤ ਹੈ ਸਾਡੇ ਨਗਰ ਦਾ, ਨਗਰ ਪੰਚਾਇਤ ਦਾ, ਸਭ ਸੰਗਤ ਦਾ ਬਹੁਤ ਬਹੁਤ ਸਹਿਯੋਗ ਹੈ। ਆਸੇ ਪਾਸੇ ਸਾਰੇ ਪਿੰਡਾਂ ਦਾ ਬਹੁਤ ਸਹਿਯੋਗ ਹੈ, ਸੰਗਤਾਂ ਦਾ, ਸਾਰੇ ਵੀਰਾਂ ਦਾ ਬਹੁਤ ਸਹਿਯੋਗ ਹੈ ਜੀ। ਸਭ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਇਕੱਲੇ ਬੰਦੇ ਦਾ ਕੰਮ ਨਹੀਂ ਹੁੰਦਾ ਇਹ, ਸਾਰੀ ਸੰਗਤ ਦਾ ਰਲ ਮਿਲ ਕੇ ਹੀ ਬੰਦਾ ਕਰ ਸਕਦਾ, ਇਕੱਲੇ ਦੇ ਵੱਸ ਦੀ ਗੱਲ ਨਹੀਂ ਬੰਦੇ ਦੇ। ਸਭ ਦਾ ਧੰਨਵਾਦ ਕਰਦੇ ਹਾਂ ਜੋ ਦਾਨੀ ਸੱਜਣ ਹੈ, ਬਹੁਤ ਦਾਨ ਦਿੱਤਾ ਸਾਨੂੰ, ਜੋ ਰੋਡ ਤੇ ਆਉਂਦੇ ਆ, ਸਾਰੇ ਵੀਰਾਂ ਦਾ, ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਸਾਡੇ ਵੀਰ ਸੇਵਾਦਾਰ ਜੋ ਕੱਲ੍ਹ ਤੋਂ ਅਣਥੱਕ ਮਿਹਨਤ ਬਿਨਾਂ ਰੁਕੇ ਸਭ ਸੇਵਾ ਕਰ ਰਹੇ ਨੇ, ਸਾਰੇ ਸੇਵਾਦਾਰਾਂ ਦਾ ਤਹਿ ਦਿਲੋਂ ਅਸੀਂ ਸਾਰੇ ਵੀਰ ਧੰਨਵਾਦ ਕਰਦੇ ਹਾਂ। ਜਦੋਂ ਵੀ ਅਸੀਂ ਆਵਾਜ਼ ਮਾਰਦੇ ਹਾਂ, ਪਹਿਲੀ ਆਵਾਜ਼ ਤੇ ਇਕੱਠੇ ਹੋ ਜਾਂਦੇ ਨੇ। ਸਾਰੇ ਵੀਰਾਂ ਦਾ ਧੰਨਵਾਦ ਜਿਹਨੇ ਦੁੱਧ ਦੀ ਸੇਵਾ ਕੀਤੀ ਨਗਰ ਚੋਂ, ਪੈਸਿਆਂ ਦੀ ਸੇਵਾ ਕੀਤੀ, ਰਾਸ਼ਨ ਦੀ ਸੇਵਾ ਕੀਤੀ। ਸਾਰੇ ਨਗਰ ਨਿਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਆ ਕਰੋ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਕੀ ਕਹਿਣਾ ਚਾਹੋਗੇ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ ਨਾ?
ਹਾਂਜੀ।
ਜਿੱਥੇ ਸਭ ਤੋਂ ਵੱਧ ਲੰਗਰ ਲੱਗਦੇ ਨੇ।
ਹਾਂਜੀ। ਜਿੱਥੇ ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕੋਈ ਵੀ ਭੁੱਖਾ ਨਹੀਂ ਸੌਂ ਸਕਦਾ, ਇਹ ਆਪਾਂ ਨੂੰ ਪਤਾ ਹੈ।
ਹਾਂਜੀ।
ਇੱਥੇ ਪੰਜਾਬ ਦੀ ਧਰਤੀ ਨੂੰ ਉਜਾੜਨ ਵਾਲੇ ਬਹੁਤ ਆਏ ਨੇ, ਪਰ ਇਹ ਗੁਰੂਆਂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੀ ਰਹੀ ਹੈ। ਲੋਕ ਚਾਹੇ ਆਪਸ ਵਿੱਚ ਕਿਵੇਂ ਮਤਭੇਦ ਰੱਖਣ, ਪਰ ਜਦੋਂ ਇਸ ਫਰੰਟ ਤੇ ਆਉਣੇ ਆ ਅਸੀਂ, ਚਾਹੇ ਉਹ ਧਰਨਿਆਂ ਦੀ ਗੱਲ ਹੋਵੇ, ਚਾਹੇ ਲੰਗਰਾਂ ਦੀ ਗੱਲ ਹੋਵੇ, ਇੱਕ ਦੂਜੇ ਨਾਲ ਲੋਕ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ, ਜੋ ਇਹ ਪੰਜਾਬ ਦਾ ਸਬੂਤ ਹੈ ਵੀ ਪੰਜਾਬ ਨੂੰ ਅੱਜ ਤੱਕ ਕੋਈ ਪਿੱਛੇ ਨਹੀਂ ਕਰ ਸਕਿਆ, ਨਾ ਕਰ ਸਕੇ। ਸਾਰੇ ਪੰਜਾਬ ਵਾਸੀਆਂ ਦੇ ਅਸੀਂ ਧੰਨਵਾਦ ਕਰਦੇ ਹਾਂ। ਪੰਜਾਬ ਦੇ ਵਿੱਚ ਜਿੱਥੇ ਵੀ ਲੰਗਰ ਲੱਗਦੇ ਨੇ, ਵੀ ਸਾਰੇ ਇੱਕ ਦੂਜੇ ਦਾ ਬਹੁਤ ਬਹੁਤ ਸਾਥ ਦਿਆ ਕਰੋ, ਜੋ ਕਿ ਜੋ ਪਰੰਪਰਾ ਬਾਬੇ ਨਾਨਕ ਦੀ 20 ਰੁਪਿਆਂ ਤੋਂ ਚਲਾਈ ਵੀ ਹੈ, ਆਪਾਂ ਸਦਾ ਹੀ ਚੱਲਦੀ ਰਹੇ।
ਪੰਜਾਬੀਆਂ ਨੇ ਪੰਜਾਬ 'ਚ ਤਾਂ ਲੰਗਰ ਦੀ ਪ੍ਰਥਾ ਦੇ ਮੁਤਾਬਕ ਲੰਗਰ ਚਲਾਈ ਨੇ, ਪਰ ਜਿੱਥੇ ਕਿਤੇ ਭੁੱਖਮਰੀ ਪਈ ਹੈ, ਹੜ੍ਹ ਦਰਿਆ ਆਏ ਨੇ, ਤਾਂ ਉੱਥੇ ਜਾ ਕੇ ਪੰਜਾਬੀਆਂ ਨੇ ਚੜ੍ਹ ਵੱਧ ਕੇ ਲੰਗਰ ਦੀ ਸੇਵਾ ਨਿਭਾਈ ਹੈ ਜੀ।
ਹਾਂਜੀ, ਆਪਣੇ ਤੁਸੀਂ ਦੇਖ ਲਓ, ਮਨੁੱਖਤਾ ਦੀ ਸੇਵਾ ਵਾਲੇ ਹੋਏ, ਰਵੀ ਸਿੰਘ ਜੀ ਹੋਏ, ਉਹਨਾਂ ਨੇ ਵੀ ਚਾਹੇ ਦੁਨੀਆ ਦਾ ਕੋਈ ਵੀ ਕੋਨਾ ਹੈ, ਉੱਥੇ ਜਾ ਕੇ ਉਹਨਾਂ ਨੇ ਸੇਵਾ ਕੀਤੀ ਆ। ਭੁੱਖਮਰੀ ਪਈ ਹੈ ਜਿੱਥੇ, ਹੜ੍ਹ ਪੀੜਤਾਂ ਵਾਸਤੇ ਦੇਖ ਲਓ, ਆਪਾਂ ਪਤਾ ਹੀ ਆਪਾਂ ਨੂੰ ਹੁਣ ਕਿੰਨੀ ਸੇਵਾ ਕਰੀ ਹੈ। ਕੋਈ ਵੀ ਦੇਸ਼ ਹੋਵੇ, ਕਿਸੇ ਵੀ ਕੋਨੇ 'ਚ ਹੋਵੇ, ਪੰਜਾਬੀਆਂ ਨੇ ਸਭ ਤੋਂ ਅੱਗੇ ਹੋ ਕੇ ਇਹ ਚੀਜ਼ ਵਿਖਾਈ ਹੈ ਵੀ ਹਾਂ, ਪੰਜਾਬੀਅਤ ਹੈਗੀ ਹੈ। ਇਸ ਕਰਕੇ ਅਸੀਂ ਸਾਰਾ ਧੰਨਵਾਦ ਕਰਦੇ ਹਾਂ। ਹੋਰ ਵੀ ਜਿਹੜੇ ਵੀਰ ਹੈ ਵੀ ਇਹ ਵੱਧ ਤੋਂ ਵੱਧ ਹਿੱਸਾ ਲਿਆ ਕਰੋ ਇਹ ਕੰਮਾਂ ਵਿੱਚ, ਕਿਉਂਕਿ ਨਾਲੇ ਤਾਂ ਆਪਣਾ ਕਮਾਈ ਦਾ ਸੰਬੰਧ ਨਿਕਲਦਾ ਹੈ ਤੇ ਨਾਲੇ ਬਿਮਾਰੀਆਂ ਠਮਾਰੀਆਂ ਤੋਂ ਪਰਮਾਤਮਾ ਤੰਦਰੁਸਤੀਆਂ ਬਖਸ਼ਦਾ ਹੈਗਾ। ਸਾਥ ਦਿਆ ਕਰੋ, ਕਿਉਂਕਿ ਇਹੀ ਪਰਮਾਤਮਾ ਦਾ ਕਹਿਣਾ ਹੈ ਵੀ ਸੇਵਾ ਮਨੁੱਖਤਾ ਦਾ ਫਰਜ਼ ਹੈ, ਇਹ ਇਸ ਕਰਕੇ ਸਭ ਨੂੰ ਕਰਨੀ ਚਾਹੀਦੀ ਹੈ। ਵੀਰਾਂ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਮੂਹ ਪੰਚਾਇਤ ਦਾ, ਸਾਰੇ ਵੀਰਾਂ ਤੇ ਅਸੀਂ ਤਹਿ ਦਿਲੋਂ ਸਾਰੇ ਵੀਰ ਧੰਨਵਾਦ ਕਰਦੇ ਨੇ ਸੇਵਾਦਾਰਾਂ ਦਾ। ਅੱਗੇ ਤੋਂ ਵੀ ਸਾਡਾ ਬਈ ਸਾਥ ਦਿਆ ਕਰੋ, ਤੁਹਾਡੇ ਸਾਥ ਨਾਲ ਇਹ ਸਾਰਾ ਕੁਝ, ਇਸ ਕਰਕੇ ਵੱਧ ਤੋਂ ਵੱਧ ਹਿੱਸਾ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ, ਚੁੰਘਾ ਪਿੰਡ ਦੇ ਵਿੱਚ ਲੰਗਰ ਲਾਇਆ ਜਾਂਦਾ ਹਰ ਸਾਲ ਜੀ?
ਇਹ ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਲੰਗਰ ਲਾਇਆ ਜਾਂਦਾ ਹੈ, ਜੋ ਕਿ ਅਸੀਂ ਹਰ ਸਾਲ ਬਖਤਗੜ੍ਹ ਦੇ ਅੱਡੇ ਤੇ ਲਾਉਂਦੇ ਹਾਂ ਤੇ ਇਹਦੇ ਵਿੱਚ ਸਾਡੇ NRI ਭਰਾ ਜਿੰਨੇ ਵੀ ਰਾਹਗੀਰ ਹੁੰਦੇ ਨੇ, ਉਹਨਾਂ ਵੱਲੋਂ ਸਹਿਯੋਗ ਪਾਇਆ ਜਾਂਦਾ ਹੈ। ਤੇ ਇੱਥੇ ਅਸੀਂ ਹਰ ਸਾਲ ਮੂੰਗਾਂ ਦਾ ਲੰਗਰ ਜਾਂ ਗੋਭੀ ਦਾ ਲੰਗਰ ਵੀ ਲਾਉਂਦੇ ਹਾਂ।
ਦੁਬਾਰੇ ਬੋਲੀ, ਦੁਬਾਰੇ, ਦੁਬਾਰੇ, ਦੁਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੁੰਘਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੱਧ ਚੜ੍ਹ ਕੇ ਲੰਗਰ ਦੇ ਵਿੱਚ ਸਹਿਯੋਗ ਦਿੰਦੇ ਹਨ ਜੀ।